ਮਿੰਟੂ ਜੀ, ਜੰਗ ਵਾਲਾ ਮਸਲਾ ਸੀ, ਦੂਜੀ ਇੱਕ ਗੱਲ ਮੈਂ ਹੋਰ ਕਹੀ ਸੀ ਕਿ ਪਾਣੀ ਵਾਲਾ ਮਸਲਾ ਵੀ ਵੱਡਾ ਹੈ, ਹਨਾ। ਉਹ BBM ਗਿਆ ਸੀ ਭਾਈ ਹਾਈ ਕੋਰਟ ਦੇ ਵਿੱਚ ਕਿ ਇਸ ਪੁਲਿਸ ਤੈਨਾਤੀ ਵਾਲਾ ਮਸਲਾ ਜਿਹੜਾ ਇਹਦੇ ਤੇ ਕੋਈ ਹੱਲ ਕਰੋ। ਉਹਦੇ 'ਚ ਪੰਜਾਬ ਨੇ ਜਿਹੜਾ ਆਪਣਾ ਜਵਾਬ ਦਿੱਤਾ ਉਹ ਵੀ ਥੋੜ੍ਹਾ ਰੌਚਕ ਹੈ ਤੇ ਉਹਦੇ ਨਾਲ ਥੋੜ੍ਹਾ ਜਿਹਾ ਕੋਣ ਹੀ ਬਦਲ ਗਿਆ ਉਸ ਗੱਲ ਦਾ। ਥੋੜ੍ਹਾ ਦੱਸੋਗੇ ਵੀ ਪੰਜਾਬ ਨੇ ਉੱਥੇ ਕੀ ਜਵਾਬ ਦਿੱਤਾ ਆਪਣਾ?
3 ਵਜੇ ਸੁਣਵਾਈ ਹੋਣੀ ਆ
ਜੀ।
ਅੱਜ, ਤੇ 3:47 ਹੋ ਗਏ, ਯਾਨੀ ਸੁਣਵਾਈ ਜਿਹੜੀ ਆ ਸਟਾਰਟ ਹੋ ਚੁੱਕੀ ਹੋਏਗੀ।
ਹੂੰ
ਕੱਲ ਜਿਹੜੀ ਸੁਣਵਾਈ ਹੋਈ ਸੀਗੀ, ਕੱਲ ਸੁਣਵਾਈ ਪਾਣੀ ਦੇ ਮਾਮਲੇ ਤੇ ਇਦਾਂ ਹੋਈ ਸੀ ਕਿ BBMB ਨੇ ਜਾ ਕੇ ਇਹ ਗੱਲ ਆਖੀ ਸੀਗੀ ਕਿ ਭਈ ਤੁਸੀਂ ਥੋੜਾ ਜਿਹਾ ਸਾਡੇ ਵੱਲ ਵੇਖੋ, ਇਹਨਾਂ ਨੇ ਤੇ ਆ ਕੇ BBMB ਤੇ ਕਬਜ਼ਾ ਕਰ ਲਿਆ ਪੰਜਾਬ ਪੁਲਿਸ ਦੇ ਥਰੂ।
ਹੂੰ
ਤੇ ਇਧਰੋਂ ਵੀ ਬੜੇ ਸਕੀਮੀ ਆ ਪੰਜਾਬੀ ਵੀ, ਪੰਜਾਬ ਵਾਲੇ ਵੀ, ਉਹ ਕਹਿੰਦੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਤੇ ਮਾਰੋ ਮਾਰ ਲੱਗੀ ਆ ਪਾਕਿਸਤਾਨ ਨਾਲ ਆਪਣਾ, ਵੇਖੋ ਤੇ ਸਹੀ ਕਿੱਦਾਂ ਟਸਲ ਵਾਲਾ ਕੰਮ ਚੱਲਿਆ, ਅਸੀਂ ਤੇ ਇਹਦੀ ਹਿਫਾਜ਼ਤ ਵਾਸਤੇ ਆਏ ਆ।
ਹੂੰ ਹੂੰ ਸੁਰੱਖਿਆ ਵਾਸਤੇ ਲਾਏ ਹੋਏ ਨੇ।
ਤੇਰੀ ਹਿਫਾਜ਼ਤ ਮੇਰੀ ਹਿਫਾਜ਼ਤ ਕਰਤੀ ਹੈ ਵਰਦੀ, ਇਹ ਤੇ ਵਰਦੀ ਤੁਹਾਡੀ ਹਿਫਾਜ਼ਤ ਵਾਸਤੇ ਅਸੀਂ ਲਾਈ ਆ।
ਹੂੰ ਹੂੰ ਜੀ।
ਉਹ ਕਹਿੰਦੇ ਕਾਹਦੀ ਹਿਫਾਜ਼ਤ, ਇਹਨਾਂ ਨੇ ਤੇ ਜਿਹੜੇ ਮਤਲਬ ਕਿ ਕੰਟਰੋਲ ਯੂਨਿਟ ਸੀਗੇ ਉਹ ਆ ਕੇ ਕਬਜ਼ੇ ਹੇਠ ਲੈ ਲਏ ਨੇ।
ਜੀ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰੌਚਕ ਸੁਣਵਾਈ ਸੀਗੀ ਜਿਹਦੇ ਵਿੱਚ ਪੰਜਾਬ ਨੇ ਜਾ ਕੇ ਮੌਕੇ ਤੇ ਕਹਿ ਲਓ ਕਿ ਚੌਕੇ ਲਾ ਦਿੱਤੇ ਆ।
ਹੂੰ
ਹੁਣ ਇੱਕ ਖਬਰ ਹੋਰ ਆ ਰਹੀ ਸੀਗੀ ਅੱਜ, ਚਰਨਜੀਤ ਭੁੱਲਰ ਹੋਰਾਂ ਨੇ ਪਾਈ ਆ ਸ਼ਾਇਦ 2 ਵਜੇ, ਉਹਦੇ ਚੋਂ ਕਹਿ ਰਹੇ ਕਿ ਰਾਤ 11 ਵਜੇ ਇਹਨਾਂ ਨੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਆ BBMB ਤੋਂ, ਤੇ ਉਦੋਂ ਵੀ ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਤਾਰ ਭੇਜੀ ਆ।
ਜੀ। ਹੂੰ ਇਸੇ ਕਰ
ਉਹ ਪੁਰਾਣੇ ਸਮਿਆਂ ਦੇ ਵਿੱਚ ਨਾ ਹੁੰਦਾ ਸੀ ਤਾਰ ਬਾਬੂ ਹੁੰਦੇ ਸੀ, ਇਸ ਤਰ੍ਹਾਂ ਤਾਰ ਸਿਸਟਮ ਚੱਲਦਾ ਹੁੰਦਾ ਸੀ।
ਜੀ ਜੀ।
ਇਹਨਾਂ ਨੇ ਤਾਰ ਭੇਜੀ ਕਿ ਵੇਖਿਓ ਕਿਤੇ ਪਾਣੀ ਨਾ ਛੱਡ ਦਿਆ ਜੇ, ਨਹਿਰਾਂ ਨੂਰਾਂ ਟੁੱਟ ਜਾਣੀਆਂ, ਫੇਰ ਨਾ ਕਿ ਜ਼ਿੰਮੇਵਾਰ ਤੁਸੀਂ ਹੋਵੋਗੇ।
ਹੂੰ ਮਸਲਾ ਵੱਧ ਜਾਣਾ ਫਿਰ।
BBMB ਫੇਰ ਖਲੋ ਗਈ, ਉਹਨਾਂ ਆਖਿਆ ਵੀ ਇਹ ਤੇ ਕੰਮ ਜਿਹੜਾ ਖਰਾਬ ਹੀ ਆ।
ਹੂੰ
ਹੁਣ ਦੇਖੋ ਹਾਈ ਕੋਰਟ ਦੇ ਵਿੱਚ ਜਿਹੜਾ ਸੁਣਵਾਈ ਦਾ ਵਿਸ਼ਾ ਹੈ ਉਹ ਇਹੋ ਹੀ ਆ। ਹਰਿਆਣਾ ਜਾ ਕੇ ਕਹਿ ਰਿਹਾ ਹੈ ਕਿ ਦੇਖੋ ਜੀ ਸਾਡੇ ਤੇ ਉੱਥੇ 200 ਜਲ ਘਰ ਜਿਹੜੇ ਆ, ਯਾਨੀ ਜਿਵੇਂ ਵਾਟਰ ਵਰਕਸ ਹੁੰਦੇ ਆ ਆਪਣੇ ਇੱਧਰ, ਉਹਨਾਂ ਨੂੰ ਜਲ ਘਰ ਕਹਿ ਦਿੰਦੇ, ਹੋਰ ਕੀ ਆ, ਕਿ ਇਸ ਤਰ੍ਹਾਂ ਮਤਲਬ ਕਿ ਜਿਹੜੇ ਸਾਡੇ ਹੈਗੇ ਨੇ ਉਹ ਭਾਈ ਸੁੱਕ ਗਏ 200 ਦੇ ਕਰੀਬ ਸਰ, ਵੀ ਪਾਣੀ ਦੀ ਸ਼ਾਰਟੇਜ ਤੇ ਉਹ ਤੇ ਹੈਗੀ ਹੈ, ਸਮੱਸਿਆ ਤਾਂ ਹੋਏਗੀ ਹੋਏਗੀ ਨਾ।
ਹੂੰ ਜੀ। ਹੂੰ ਤੇ ਸਮੱਸਿਆ ਤੇ ਖੈਰ ਉੱਥੇ ਵੀ ਹੈ ਪਾਣੀ ਦੀ। ਜੀ। ਹੂੰ
ਸਮੱਸਿਆ ਇਕੱਲੀ ਪਾਕਿਸਤਾਨ ਨੂੰ ਥੋੜੀ ਹੈ ਪਾਣੀ ਦੀ, ਇਹ ਕਹਿੰਦੇ ਪਾਕਿਸਤਾਨ ਦਾ ਰੋਕਾਂਗੇ, ਸਮੱਸਿਆ ਇੱਥੇ ਆਪਣੇ ਕਈ ਸ਼ਹਿਰਾਂ 'ਚ ਵੀ ਹੈਗੀ ਹੈ।
ਆਪਦੇ ਵੀ ਹੈ ਬਿਲਕੁਲ।
ਸ਼ਿਮਲੇ ਤੋਂ ਲੈ ਕੇ ਬੰਗਲੁਰੂ ਤੱਕ ਕਿੰਨੇ ਸ਼ਹਿਰ ਜਿਹੜੇ ਵਾਟਰ ਕ੍ਰਾਈਸਿਸ 'ਚ ਅੱਗੇ ਆ ਚੁੱਕੇ ਆ। ਤਾਂ ਚਲੋ ਖੈਰ ਇਹ ਹੁਣ ਸੰਕਟ ਹੈ ਜਿਹੜਾ ਉਹ ਇੱਥੇ ਹੀ ਆ ਕਿ ਮਾਨ ਸਾਹਿਬ ਕਹਿੰਦੇ ਕਿ ਔਖੇ ਸੌਖੇ ਹੋ ਕੇ ਤੁਸੀਂ 10-12 ਦਿਨ ਹੋਰ ਕੱਢ ਲਓ, 20 ਨੂੰ ਅਸੀਂ ਪਾਣੀ ਛੱਡ ਹੀ ਦੇਣਾ, ਪਰ ਉਹ ਤੋਂ ਪਹਿਲਾਂ ਤੇ ਹੋ ਹੀ ਨਹੀਂ ਸਕਦਾ ਨਾ ਵੇ ਸੱਜਣਾ ਨਾ, ਨਾ ਵੇ ਸੱਜਣਾ ਨਾ, ਮਤਲਬ ਕਿ ਉਹ ਤਾਂ ਫਿਰ ਨਾ ਹੀ ਆ।
ਹੂੰ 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 ਤੁੱਕਾ ਨਹੀਂ ਦੇਣਾ ਕਹਿੰਦੇ ਆ। ਜੀ। ਹੂੰ
ਤਾਂ ਹੁਣ ਅੱਜ ਜਦੋਂ ਜਾ ਕੇ ਸਾਰੇ ਉੱਥੇ ਪੱਖ ਰੱਖਣਗੇ, ਚਾਹੇ ਉਹਦੇ 'ਚ ਕੇਂਦਰ ਆ, ਹਰਿਆਣਾ ਹੈ, ਪੰਜਾਬ ਆ, ਉਸ ਤੋਂ ਬਾਅਦ ਦੇਖਣ ਵਾਲੀ ਗੱਲ ਹੋਏਗੀ ਕਿ ਹਾਈ ਕੋਰਟ ਦਾ ਰੁਖ ਕੀ ਰਹਿੰਦਾ।
ਜੀ। ਹੂੰ
ਪਰ ਮੈਂ ਅੱਗੇ ਵੀ ਕਿਹਾ ਸੀਗਾ ਕਿ ਫੈਸਲਾ ਕੁਝ ਵੀ ਆ ਜਾਵੇ, ਜਿਵੇਂ ਕਹਿੰਦੇ ਨਾ ਇੰਦੌਰੀ ਸਾਹਿਬ ਕਹਿੰਦੇ ਸੀਗੇ ਕਿ ਜੋ ਵੀ ਹੋ ਫੈਸਲਾ ਮਨਜ਼ੂਰ ਹੋਣਾ ਚਾਹੀਏ ਨਾ, ਇਸ਼ਕ ਹੋ ਜਾਂ ਜੰਗ ਭਰਪੂਰ ਹੋਣਾ ਚਾਹੀਏ।
ਹੂੰ ਜੀ, ਭਰਪੂਰ ਹੋਣਾ ਚਾਹੀਏ ਜੀ।
ਤੇ ਗੱਲ ਇਹ ਹੈ ਕਿ ਇੱਥੇ ਫੈਸਲਾ ਸਾਰਿਆਂ ਨੂੰ ਮਨਜ਼ੂਰ ਨਹੀਂ ਹੋਣਾ, ਚਾਹੇ ਤੇ ਹਰਿਆਣੇ ਦੇ ਉਲਟ ਆ ਜਾਏ, ਚਾਹੇ ਪੰਜਾਬ ਦੇ ਉਲਟ ਆ ਜਾਏ, ਤਾਂ ਉਹ ਕਿਸੇ ਵੀ ਸੂਰਤ ਦੇ ਵਿੱਚ, ਕਿਸੇ ਵੀ ਮੇਰੇ ਖਿਆਲ ਦੇ ਨਾਲ ਐਸੇ ਹਾਲਾਤ ਦੇ ਵਿੱਚ ਉਹ ਇੱਥੇ ਨਹੀਂ ਖੜਨਗੇ, ਉਹ ਉੱਤੇ ਜਾਣਗੇ ਹੀ ਜਾਣਗੇ।
ਹਾਂ, ਇਹ ਤੇ ਹੈ। ਹੂੰ ਜੀ, ਬਿਲਕੁਲ।
ਠੀਕ ਹੈ ਨਾ ਜੀ, ਚਾਹੇ ਉਹ ਹਰਿਆਣੇ ਦੇ ਉਲਟ ਆ ਜਾਵੇ, ਚਾਹੇ ਉਹ ਪੰਜਾਬ ਦੇ ਉਲਟ ਆ ਜਾਵੇ, ਕਿਉਂਕਿ ਲੜਾਈ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਹੁਣ ਉਹ ਜਿਵੇਂ ਉਹ ਇੱਕ ਕੈਸਟ ਆਈ ਸੀ ਨਾ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਹੁਣ ਇੱਥੇ ਮੁੱਛ ਦਾ ਸਵਾਲ ਵੀ ਹੈ ਨਾ।
ਹੂੰ ਜੀ ਬਿਲਕੁਲ, ਹੁਣ ਪਾਣੀ ਦੇ ਨਾਲੋਂ ਜ਼ਿਆਦਾ ਤੇ ਹੁਣ
ਮਾਨ ਸਾਹਿਬ ਤੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਮੈਂ ਸੁਪਰੀਮ ਕੋਰਟ ਤੱਕ ਲੜਾਂਗਾ। ਵੈਸੇ ਸੁਪਰੀਮ ਕੋਰਟ ਤੱਕ ਇਹਨਾਂ ਨੂੰ ਲੜਨ ਦਾ ਬੜਾ ਸ਼ੌਂਕ ਹੈ ਇੱਕ ਤੇ, ਪਰ ਸੁਪਰੀਮ ਕੋਰਟ 'ਚੋਂ ਕੀ ਹਾਸਲ ਹੁੰਦਾ ਉਹ ਵੀ ਅਸੀਂ ਦੇਖਿਆ।
ਜੀ ਉਹ ਵੀ ਦੇਖਿਆ
ਆਰਡੀਐਫ ਵਾਸਤੇ ਵੀ ਤੇ ਗਏ ਸਨ ਸੁਪਰੀਮ ਕੋਰਟ 'ਚ, ਕਹਿੰਦੇ ਸੀ ਅਸੀਂ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ।
ਜੀ।
ਉਹ ਮਾਮਲਾ ਵੀ ਜੇ ਤੁਸੀਂ ਦੇਖੋਗੇ ਤੇ ਸੁਪਰੀਮ ਕੋਰਟ 'ਚ ਉੱਦਾਂ ਹੀ ਪਿਆ, ਹਾਲੇ ਤੱਕ ਉਹਦਾ ਹੱਲ ਨਹੀਂ ਹੋਇਆ।
ਹੂੰ
ਤਾਂ ਇਹਨਾਂ ਨੇ ਐਲਾਨ ਅਗੇਤਾ ਹੀ ਕੀਤਾ ਕਿ ਮੈਂ ਸੁਪਰੀਮ ਕੋਰਟ ਤੱਕ ਲੜੂੰਗਾ।
ਜੀ।
ਤਾਂ ਇਹਦਾ ਮਤਲਬ ਇਹ ਹੈ ਕਿ ਜੇ ਕੱਲ੍ਹ ਨੂੰ ਫਰਜ਼ ਕਰੋ ਕਿ ਪੰਜਾਬ ਦੇ ਪੱਖ 'ਚ ਨਹੀਂ ਆਉਂਦਾ ਫੈਸਲਾ, ਤਾਂ ਉਹ ਫਿਰ ਸੁਪਰੀਮ ਕੋਰਟ ਤੇ ਵੱਟ ਤੇ ਪਈ ਆ।
ਫੈਸਲਾ ਸੁਪਰੀਮ ਕੋਰਟ ਗਈ ਫਿਰ। ਤੇ ਗੱਲ ਤੁਹਾਡੀ ਸਹੀ ਹੈ ਵੀ 10 ਕੁ ਦਿਨ ਰਹਿ ਗਏ ਤੇ ਐਂ ਲੰਘ ਜਾਣੇ ਫਿਰ ਜੀ।
ਹਾਂਜੀ, ਬਸ ਐਂ ਹੀ ਲੰਘ ਜਾਣਾ।
SN blog ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਸਾਰੇ ਦੋਸਤਾਂ ਦਾ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਤੇ ਤੁਹਾਨੂੰ ਮੁਬਾਰਕਾਂ ਜੀ, ਜੋ ਕਰਨਾ ਹੁੰਦਾ ਕੇ ਕਰਨਾ ਕਿ 2K ਕਰਨਾ। ਤੇ ਖੈਰ ਮਿੰਟੂ ਜੀ, ਮੈਂ ਜਲੰਧਰ ਦੀ ਗੱਲ ਕਰ ਰਿਹਾ ਸੀ, ਉੱਥੇ ਕਹਿੰਦੇ ਕਿ ਇੱਕ ਬੀਟੈਕ ਦਾ ਸਟੂਡੈਂਟ ਬਈ ਕਤਲ ਕੇਸ ਦੇ ਵਿੱਚ ਫੜਿਆ ਗਿਆ, ਔਰ ਮਸਲਾ ਵੀ ਕੀ ਸੀ ਕਿ ਭਈ ਉਹਨੇ ਲੋਨ ਤਾਰਨਾ ਸੀ ਤੇ ਉਹਨੇ ਉਸ ਚੱਕਰ ਦੇ ਵਿੱਚ ਹੀ ਕਹਿ ਲਓ ਚੋਰੀ ਚੂਰੀ ਦੇ ਚੱਕਰ 'ਚ ਇੱਕ ਕਤਲ ਕਰਤਾ। ਤਾਂ ਕੀ ਮਸਲਾ ਸੀਗਾ ਜੀ, ਇਹ ਕਾਹਦਾ ਲੋਨ ਸੀ ਉਹਦਾ ਤਾਰਨ ਵਾਲਾ?
ਨਹੀਂ, ਦੇਖੋ ਇੱਕ ਚੀਜ਼ ਤੇ ਵੇਖਣ ਵਾਲੀ ਹੈ ਨਾ ਕਿ ਸਟੱਡੀ ਲੋਨ, ਸਰ ਲੋਨ ਮੁੜ ਹੀ ਨਹੀਂ ਰਹੇ, ਲੋਨ ਇੰਡੀਅਨ ਲੋਕਾਂ ਤੋਂ ਨਹੀਂ ਮੁੜ ਰਹੇ।
ਹੂੰ ਇਹ ਤੇ ਬਹੁਤ ਵੱਡੀ ਹੂੰ
ਇਹ ਗੱਲ ਨੂੰ ਮੈਂ ਤਾਂ ਹੀ ਕਹਿ ਰਿਹਾ, ਇਹ ਜੰਗ ਜੰਗ ਕੂਕਣ ਵਾਲੇ ਇਹ ਬਹੁਤ ਜਲਦੀ ਠੰਡੇ ਹੋ ਜਾਣਗੇ ਸਾਹਿਬ।
ਜੀ ਹੂੰ
ਚੁੱਲ੍ਹਿਆਂ ਦੀ ਅੱਗ ਜਦੋਂ ਬੁਝਦੀ ਹੈ ਨਾ, ਤਾਂ ਢਿੱਡਾਂ ਦੇ ਵਿੱਚ ਅੱਗ ਬਲਦੀ ਹੈ, ਤੇ ਫਿਰ ਜਦੋਂ ਢਿੱਡਾਂ ਦੀ ਅੱਗ ਬਲਦੀ ਹੈ ਨਾ ਸਾਹਿਬ, ਉਹਦੇ ਵਿੱਚ ਬਹੁਤ ਕੁਝ ਰਾਖ ਹੋ ਜਾਂਦਾ।
ਜੀ, ਰਾਖ ਹੋ ਜਾਂਦਾ,
ਤੁਹਾਡੀ ਆਕੜ, ਈਗੋ, ਹੰਕਾਰ, ਤੁਹਾਡੀ ਫੋਕੀ ਬੱਲੇ ਬੱਲੇ ਸਭ ਨੂੰ ਚਿਖਾ ਬਣ ਜਾਂਦੀ ਹੈ ਪੇਟ ਦੀ ਅੱਗ।
ਸਭ ਨਿਕਲ ਜਾਂਦਾ ਹੈ ਸੱਚੀ। ਹੂੰ
ਕਹਿਣ ਦਾ ਮਤਲਬ ਇਹ ਆ ਕਿ ਇੰਡੀਆ ਦੇ ਵਿੱਚ ਗੋਲਡ ਲੋਨ ਦੇਖ ਲਓ ਤੁਸੀਂ, ਕਿੰਨਾ ਗੋਲਡ ਲੋਨ ਹੈ।
ਹੂੰ ਜੀ,
ਉਹ ਗੋਲਡ ਉਦਾਂ ਹੀ ਲੋਕ ਛਡਾ ਹੀ ਨਹੀਂ ਪਾ ਰਹੇ ਸਰ।
ਛੁਡਾ ਹੀ ਨਹੀਂ ਪਾ ਰਹੇ ਬਿਲਕੁਲ।
ਹੁਣ ਤੁਸੀਂ ਆ ਟੂ ਵੀਲਰ, ਮੈਂ ਅੰਕੜੇ ਵੀ ਕੱਢੇ ਸੀ ਇੱਕ ਵਾਰੀ ਕਿ ਸਰ ਜਿੰਨਾ ਟੂ ਵੀਲਰ ਦਾ ਲੋਨ ਹੈ ਨਾ, ਉਹਨਾਂ ਬਹੁਤ ਸਾਰੇ ਲੋਕ ਜਿਹਨਾਂ ਤੇ ਕਿਸ਼ਤਾਂ ਨਹੀਂ ਭਰ ਹੁੰਦੀਆਂ।
ਹੂੰ ਨਹੀਂ ਹੁੰਦੀਆਂ ਬਿਲਕੁਲ।
ਤਾਂ ਮਤਲਬ ਕਿ ਇਹ ਸੋਚਣਾ ਪਵੇਗਾ। ਸਟੱਡੀ ਲੋਨ ਦਾ ਵੀ ਇਹੋ ਹਾਲ ਹੈ ਨਾ ਸਰ।
ਹੂੰ
ਸਟੱਡੀ ਲੋਨ ਦਾ ਇਹ ਹੈ ਕਿ ਨੌਕਰੀ ਮਿਲੇ ਨਾ ਮਿਲੇ ਤੁਹਾਨੂੰ ਉਹ ਭਰਨਾ ਪੈਣਾ ਜੀ।
ਕੀ ਕਰੋਗੇ?
ਜੀ।
ਇਹ ਮੁੰਡਾ ਵਿਸ਼ਾਖਾਪਟਨਮ ਦਾ ਸੀ, ਰੈਡੀ, 21 ਕੇ 22 ਸਾਲ ਉਮਰ ਸੀ, ਪਿਓ ਮਰ ਗਿਆ, ਸਟੱਡੀ ਲੋਨ ਮੋੜਨਾ ਸੀਗਾ, ਲੱਖ ਰੁਪਏ ਦਾ ਬੋਝ ਸੀਗਾ।
ਹੂੰ। ਜੀ।
ਉਹ ਮੋਤਾ ਸਿੰਘ ਨਗਰ ਤੁਹਾਨੂੰ ਪਤਾ ਬਹੁਤ ਮਸ਼ਹੂਰ ਆ ਜਲੰਧਰ ਦਾ।
ਹੂੰ ਹੂੰ। ਜੀ।
ਇਹ ਉੱਥੇ ਕਿਸੇ ਘਰ 'ਚ ਵੜਿਆ, ਉਹ ਗੱਲ ਸਰੀਨ ਸਾਹਿਬ ਹੈਗੇ ਭਾਜਪਾ ਦੇ ਨੇਤਾ ਹੈ, ਉਹਨਾਂ ਦਾ ਰਿਸ਼ਤੇਦਾਰ ਸੀ, ਬਿਰਧ ਰਹਿੰਦਾ ਸੀ ਘਰੇ।
ਜੀ।
ਇਹ ਪਿਆ ਤੇ ਇਹ ਆ ਵੀ ਗਹਿਣਾ ਗੱਟਾ ਚੁੱਕ ਲਾਂਗਾ ਤੇ ਚਲੋ ਬਈ ਗਾਂਹ ਹੋਊਗਾ।
ਹੂੰ। ਬਿਲਕੁਲ।
ਉੱਥੇ ਇਹਦੇ ਤੋਂ ਕਤਲ ਹੋ ਗਿਆ।
ਹੂੰ।
ਬਿਰਧ ਆਦਮੀ, ਉਹਨੇ ਥੋੜਾ ਬਹੁਤਾ ਵਿਰੋਧ ਕੀਤਾ ਹੋਏਗਾ ਹੋ ਸਕਦਾ, ਇਹਨੇ ਮਾਰ ਦਿੱਤਾ।
ਹੂੰ ਹੂੰ।
ਪੁਲਿਸ ਨੇ ਜਦੋਂ ਇਨਕੁਆਰੀ ਕੀਤੀ, ਪੁਲਿਸ ਨੇ ਮਾਮਲਾ ਇਨਵੈਸਟੀਗੇਟ ਕਰਕੇ ਤੇ ਦੇਖਿਆ ਤਾਂ ਉਹ ਤੇ ਇਹਨਾਂ ਦੀ ਯੂਨੀਵਰਸਿਟੀ ਦਾ ਜਿਹੜੇ ਆ ਰਾਜ ਸਭਾ ਦੇ ਮੈਂਬਰ ਆ ਲਵਲੀ ਵਾਲੇ, ਉਹ ਉੱਥੋਂ ਦਾ ਸਟੂਡੈਂਟ ਨਿਕਲਿਆ ਸਰ।
ਹੂੰ। ਜੀ। ਹੂੰ।
ਉਹਨਾਂ ਦਾ ਤੇ ਹੁਣ ਕੀ ਕਸੂਰ ਆ?
ਉਹਨਾਂ ਦਾ ਕੀ ਕਸੂਰ ਹੈ, ਬਿਲਕੁਲ ਉੱਥੇ ਦੇ।
ਪਰ ਇਹ ਗੱਲ ਕਿਤੇ ਨਾ ਕਿਤੇ ਕਹਿ ਲਓ ਕਿ ਢੁਕਵੀਂ ਆ ਹਰੇਕ ਇੰਡੀਅਨ ਬੰਦੇ ਦੇ, ਉਸ ਬੰਦੇ ਤੇ ਜਿਨ੍ਹਾਂ ਕੋਲ ਤੇ ਬਹੁਤ ਜ਼ਿਆਦਾ ਹੈ ਸਰ, ਉਹ 5-10% ਹੈਗੇ ਨੇ ਇੰਡੀਆ 'ਚ, ਠੀਕ ਹੈ ਨਾ ਜੀ,
ਹੂੰ ਹੂੰ। ਉਹ ਬਹੁਤ ਥੋੜੀ ਪਰਸੈਂਟੇਜ ਹੈ ਉਹ ਤੇ, ਬਾਕੀ ਸੰਘਰਸ਼ ਵਾਲੇ ਵਾਲੇ ਨੇ।
ਉਹ 5-10% ਹੈਗੇ ਸਰ, ਉਹਨਾਂ ਦੇ ਤਾਂ ਸੁੱਤੇ ਪਏ ਪੈਸੇ ਵਧੀ ਜਾਂਦੇ ਆ ਜੀ, ਠੀਕ ਹੈ, ਪੈਸੇ ਸੂਈ ਜਾਂਦੇ ਉਹਨਾਂ ਦੇ ਤਾਂ।
ਹੂੰ। ਜੀ।
ਉਹ 1-2% ਤੇ ਆਪਣੇ ਐਸੇ ਆ ਜਿਨ੍ਹਾਂ ਦੇ ਕੋਲ ਸ਼ਾਇਦ ਉਨੀ ਦੌਲਤ ਇੱਕ ਪਾਸੇ ਪੂਰੇ ਆਬਾਦੀ ਕੋਲ ਹੋਣੀ ਹੈ ਤੇ 1% ਕੋਲ ਇੰਨੀ ਕੁ ਹੋਣੀ ਹੈ, ਠੀਕ ਹੈ ਨਾ ਜੀ, ਉਹ ਤਾਂ ਗੱਲਾਂ ਹੀ ਛੱਡ ਦਿਓ।
ਹੂੰ। ਕੱਲਿਆਂ ਕੋਲੇ ਆ, ਬਿਲਕੁਲ। ਹੂੰ।
ਤਾਂ ਬਹੁਤ ਸਾਰੇ ਲੋਕ ਜਿਹੜੇ ਆ ਨਾ ਉਹ ਐਸੇ ਨੇ ਜਿਨ੍ਹਾਂ ਵਾਸਤੇ ਇਹ ਚੀਜ਼ਾਂ ਬਹੁਤ ਔਖੀਆਂ ਹੋ ਗਈਆਂ, ਲੋਨ ਮੋੜਨੇ, ਉਧਾਰੀਆਂ ਚੁਕਾਉਣੀਆਂ, ਤਾਰਨੀਆਂ।
ਜੀ। ਹੂੰ।
ਮੈਂ ਤਾਂ ਸਾਹਿਬ ਇਹ ਕਹਿੰਦਾ ਕਿ ਜ਼ਿੰਦਗੀ 'ਚ ਜਿਸ ਬੰਦੇ ਨੂੰ ਲੈਣ ਵਾਲੇ ਦੀ ਆਵਾਜ਼ ਨਹੀਂ ਨਾ ਵੱਜਦੀ, ਉਹ ਬੰਦਾ ਬਹੁਤ ਸੌਖਾ ਜੇ।
ਹੂੰ। ਬਿਲਕੁਲ।
ਨਾ ਉਹਦੀ ਜ਼ਮੀਨ ਵੇਖਿਓ, ਨਾ ਉਹਦੀਆਂ ਗੱਡੀਆਂ ਵੇਖਿਓ, ਨਾ ਮੇਰੇ ਵਾਂਗੂ ਉਹਦੀਆਂ ਚੱਪਲਾਂ ਵੇਖਿਓ।
ਹੂੰ। ਹੂੰ। ਜੀ।
ਜੇ ਉਹਨੂੰ ਪਿੱਛੋਂ ਆਵਾਜ਼ ਮਾਰਨ ਵਾਲਾ ਨਹੀਂ ਹੈਗਾ ਕੋਈ ਕਿ ਮੇਰੇ ਪੈਸੇ ਦੇ ਜਾ, ਕੋਈ ਉਹਦੇ ਘਰੇ ਆ ਕੇ ਨਹੀਂ ਖੜਦਾ ਕਿ ਪੈਸੇ ਦੇ, ਉਹ ਸੌਖਾ ਜੇ।
ਹੂੰ। ਹੂੰ। ਜੀ।
ਤਾਂ ਬਹੁਤ ਔਖਾ ਬਈ ਇਹ ਮੁੰਡੇ ਦੀ ਜ਼ਿੰਦਗੀ। ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਇਹਨੂੰ ਛੱਡ ਦਿਓ। ਜੇ ਤਾਂ ਇਕੱਲੀ ਚੋਰੀ ਹੁੰਦੀ ਫਿਰ ਮੈਂ ਕਹਿੰਦਾ ਕਿ ਚਲੋ ਯਾਰ ਇੱਕ ਮੌਕਾ ਦੇ ਦਿਓ, ਮਰਡਰ ਹੋ ਗਿਆ ਨਾ, ਬੰਦਾ ਮਰ ਗਿਆ।
ਦੀ ਜੀ। ਹੂੰ। ਹੂੰ।
ਪਰ ਤੁਸੀਂ ਇਹ ਵੇਖੋ ਕਿ ਕਿਸ ਤਰ੍ਹਾਂ ਜ਼ਿੰਦਗੀਆਂ ਤਬਾਹ ਹੋ ਰਹੀਆਂ ਨੇ ਇਹਨਾਂ ਚੀਜ਼ਾਂ ਲਈ।
ਪਰ ਉਹਦੇ ਪਿੱਛੇ ਪਿੱਛੇ ਦਾ ਦੇਖੋ, ਕਾਰਨ ਵੇਖੋ ਉਹਦੇ ਪਿੱਛੇ ਦਾ ਵੀ ਸਟੱਡੀ ਕਰਨ ਵਾਸਤੇ ਕੋਈ ਬੱਚਾ ਕਹਿ ਲਓ ਕਿ ਲੋਨ ਲੈ ਲੈਂਦਾ, ਫਿਰ ਉਹਦੇ ਚੱਕਰ 'ਚ ਹੀ ਇੰਨਾ ਫਸ ਜਾਂਦਾ ਉਹ ਵੀ ਕਤਲ ਤੱਕ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।